ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਤੁਹਾਡਾ ਇਹ ਸਾਲ ਨਵੀਆਂ ਖੁਸ਼ੀਆਂ, ਤੰਦਰੁਸਤੀ ਤੇ ਤੁਹਾਡੇ ਲਈ ਬਹੁਤ ਵਧੀਆ ਸਫਲਤਾ ਲੈ ਕੇ ਆਵੇ ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਆਪਣਾ ਜਿਹੜਾ ਟੌਪਿਕ ਹੈ ਗੱਲ ਕਰਨ ਦਾ, ਉਹ ਇਹੀ ਹੈ ਵੀ ਇਹ ਨਵਾਂ ਸਾਲ ਕਿੱਥੋਂ ਕਿਵੇਂ ਸ਼ੁਰੂ ਹੋਇਆ। ਆਪਾਂ ਨਵੇਂ ਸਾਲ ਦੀਆਂ ਮੁਬਾਰਕਾਂ ਸਾਰੇ ਦੇ ਰਹੇ ਹਾਂ। ਇਹ ਸਾਲ ਜਿਹੜਾ 1 ਜਨਵਰੀ ਤੋਂ ਸ਼ੁਰੂ ਹੁੰਦਾ ਹੈ ਤੇ 31 ਦਸੰਬਰ ਤੱਕ ਜਾਂਦਾ ਹੈ। ਤੇ ਇਹ ਸਾਲ ਦੀ ਸ਼ੁਰੂਆਤ ਕਿਵੇਂ ਹੋਈ, ਕਿਹਨੇ ਇਹ ਸਾਲ ਬਣਾਇਆ ਤੇ ਕਿਵੇਂ ਇਹ ਸਾਲ ਜਿਹੜਾ ਨਵਾਂ Happy New Year ਜਿਹੜਾ ਇਹ ਕਿਵੇਂ ਕਹਿਣਾ ਲੋਕ ਸ਼ੁਰੂ ਹੋਏ, ਕਿਵੇਂ ਨਵੇਂ ਸਾਲ ਦੀਆਂ ਵਧਾਈਆਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ, ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਇਹਦੀ ਹਿਸਟਰੀ ਤੇ ਇਤਿਹਾਸ ਬੜਾ ਲੰਬਾ ਹੈ, ਡਿਟੇਲ ਦੇ ਵਿੱਚ ਆਪਾਂ ਜ਼ਿਆਦਾ ਨਹੀਂ ਜਾਵਾਂਗੇ, ਜ਼ਿਆਦਾ ਵੱਡੀ ਜਿਹੜੀ ਉਹ ਵੀਡੀਓ ਨਹੀਂ ਬਣਾਵਾਂਗੇ। ਤੇ ਇਹਦਾ ਬੜਾ ਇਤਿਹਾਸ ਜਿਹੜਾ ਇਹ ਬੜਾ ਜ਼ਿਆਦਾ ਇੰਟਰਸਟਿੰਗ ਹੈ ਤੇ ਉਦੋਂ ਵੀ ਇਲਾਵਾ ਇਹ ਗੁੰਝਲਦਾਰ ਵੀ ਬਹੁਤ ਆ। ਆਓ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਨਵਾਂ ਸਾਲ ਜਿਹੜਾ ਇਹ ਮਨਾਇਆ ਜਾਂਦਾ ਹੈ ਤੇ ਕਿਵੇਂ 1 ਜਨਵਰੀ ਤੋਂ 31 ਦਸੰਬਰ ਤੱਕ ਦਾ ਇਹ ਸਾਲ ਜਿਹੜਾ ਹੋਂਦ ਦੇ ਵਿੱਚ ਆਇਆ। ਸ਼ੇਕਸਪੀਅਰ ਦਾ ਇੱਕ ਲਿਟਰੇਰੀ ਵਰਕ ਹੈ ਜੂਲੀਅਸ ਸੀਜ਼ਰ, ਤੇ ਉਹ ਸੀ ਉਹੀ ਜੂਲੀਅਸ ਸੀਜ਼ਰ, ਉਹ ਇੱਕ ਰੋਮਨ ਡਿਕਟੇਟਰ ਹੋਇਆ। ਹੁਣ ਰੋਮਨ ਡਿਕਟੇਟਰ ਜਿਹੜਾ ਹੋਇਆ, ਉਹਨੇ ਆਪਣਾ ਜਿਹੜਾ ਇੱਕ ਕੈਲੰਡਰ ਦਿੱਤਾ ਸੀ ਜਿਹੜਾ ਕਿ 46 BC ਦੇ ਵਿੱਚ ਬਣਾਇਆ, ਕਿਉਂਕਿ ਉਦੋਂ ਪਹਿਲਾਂ ਬਹੁਤ ਸਾਰੇ ਕੈਲੰਡਰ ਜਿਹੜੇ ਉਹ ਚੱਲਦੇ ਸੀਗੇ। ਜੂਲੀਅਸ ਸੀਜ਼ਰ ਨੇ ਦੇਖਿਆ ਵੀ ਆਪਣੇ ਇਹਦੇ ਵਿੱਚ ਕੁਝ ਪ੍ਰੋਬਲਮਾਂ ਨੇ, ਤਾਂ ਉਦੋਂ ਪਹਿਲਾਂ ਜਿਹੜੇ ਕੈਲੰਡਰ ਚੱਲਦੇ ਸੀਗੇ, ਉਦੋਂ ਪਹਿਲਾਂ 10 ਮਹੀਨਿਆਂ ਦੇ ਕੈਲੰਡਰ ਚੱਲਦੇ ਸੀ ਜਿਹਦੇ ਵਿੱਚ 10 ਮਹੀਨੇ ਹੁੰਦੇ ਸੀ। ਹੁਣ 10 ਮਹੀਨਿਆਂ ਦੇ ਕੈਲੰਡਰ ਜਿਹੜੇ ਹੁੰਦੇ ਸੀਗੇ, ਉਹ ਸਾਰੇ 10 ਮਹੀਨਿਆਂ ਵਾਲੇ ਕੈਲੰਡਰ ਨੂੰ 12 ਮਹੀਨਿਆਂ ਵਾਲੇ ਕੈਲੰਡਰ ਦੇ ਵਿੱਚ ਤਬਦੀਲ ਕਰਨ ਵਾਲਾ ਜੂਲੀਅਸ ਸੀਜ਼ਰ ਸੀ, ਜਿਹੜਾ ਕਿ ਰੋਮਨ ਦਾ ਡਿਕਟੇਟਰ ਸੀ। ਔਰ 46 BC ਦੇ ਵਿੱਚ ਉਹਨੇ ਇਹ ਕੈਲੰਡਰ ਦਿੱਤਾ। ਉਹਨੇ ਕਿਹਾ ਵੀ ਇਸ ਹਿਸਾਬ ਦੇ ਨਾਲ ਆਪਾਂ ਦਿਨ ਜਿਹੜੇ ਨੇ, ਇਸ ਹਿਸਾਬ ਦੇ ਨਾਲ ਆਪਾਂ ਸਾਲ ਮਨਾਵਾਂਗੇ। ਹਲੇ ਤੱਕ ਇਹਦੇ 'ਚ ਲੀਪ ਈਅਰ ਜਿਹੜਾ ਉਹ ਐਡ ਨਹੀਂ ਹੁੰਦਾ। ਪੋਪ 13ਵਾਂ ਪੋਪ ਜਿਹੜਾ ਹੋਇਆ, ਇਹਨੇ 1570 ਈਸਵੀ ਦੇ ਵਿੱਚ ਜਿਹੜਾ ਜਾਰਜੀਅਨ ਕੈਲੰਡਰ ਸੀ ਉਹਦੀ ਹੋਂਦ ਇਹਨੇ, ਜਾਰਜੀਅਨ ਕੈਲੰਡਰ ਦੀ ਸਥਾਪਨਾ ਜਿਹੜੀ ਹੈ ਪੋਪ 13 ਨੇ ਕੀਤੀ। ਪੋਪ 13 ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਕਦੋਂ ਕੀਤੀ? 1570 ਦੇ ਵਿੱਚ। ਇਹਨੇ ਕੁਛ ਕੁ ਚੇਂਜਿਸ ਜਿਹੜੀਆਂ ਨੇ, ਜੂਲੀਅਸ ਸੀਜ਼ਰ ਵਾਲਾ ਜਿਹੜਾ ਕੈਲੰਡਰ ਸੀਗਾ ਉਸ ਕੈਲੰਡਰ ਦੇ ਵਿੱਚ ਲਿਆਂਦੀਆਂ, ਕੁਝ ਚੇਂਜਿਸ ਲਿਆਂਦੀਆਂ ਤੇ ਉਦੋਂ ਬਾਅਦ ਵੀ ਥੋੜ੍ਹੀ ਮੋਟੀ ਘਾਟ ਇਹਦੇ 'ਚ ਹਜੇ ਬਾਕੀ ਰਹਿੰਦੀ ਸੀਗੀ। ਇਹਨੇ ਜਿਹੜੇ ਆ ਜਨਵਰੀ ਤੇ ਫਰਵਰੀ 2 ਮਹੀਨੇ ਐਡ ਕਰਤੇ। ਜਨਵਰੀ ਤੇ ਫਰਵਰੀ ਵਾਲੇ 2 ਮਹੀਨੇ ਐਡ ਕਰਕੇ ਜਿਹੜਾ ਸਾਲ ਹੈ ਉਹ 12 ਮਹੀਨਿਆਂ ਦਾ ਬਣਾਤਾ। ਹਾਲੇ ਵੀ ਇੱਕ ਕਮੀ ਇਹਦੇ ਵਿੱਚ ਰਹਿੰਦੀ ਸੀ ਕਿ ਕਹਿੰਦਾ ਕਿ ਵੀ ਜਿਹੜਾ 4 ਸਾਲਾਂ ਬਾਅਦ ਕੋਈ ਜਿਹੜਾ ਸਰਕਲ ਬਣਦਾ ਉਹ ਸਰਕਲ ਦੇ ਵਿੱਚ ਥੋੜ੍ਹਾ ਪ੍ਰੋਬਲਮ ਆਉਂਦੀ ਸੀਗੀ। ਤੇ ਫਿਰ ਇਹਨੇ ਲੀਪ ਈਅਰ ਜਿਹੜਾ ਇੱਕ ਸਾਲ ਬਣਾਇਆ, ਫਰਵਰੀ ਦੇ ਵਿੱਚ ਚੌਥੇ ਸਾਲ ਇੱਕ ਦਿਨ ਐਡ ਕੀਤਾ। ਉਹ ਪੋਪ ਜੋਰਜੀ 13 ਜਿਹਨੂੰ ਹੈਗਾ, ਇਹਨੇ 1582 ਈਸਵੀ ਦੇ ਵਿੱਚ ਉਹ ਐਡ ਕਰਿਆ ਤੇ ਲੀਪ ਈਅਰ ਫਿਰ 1582 ਈਸਵੀ ਦੇ ਵਿੱਚ ਹੋਂਦ ਦੇ ਵਿੱਚ ਆਇਆ ਤੇ ਉਦੋਂ ਬਾਅਦ ਹੁਣ ਤੱਕ ਜਿਹੜਾ ਇਹੀ ਜਿਹੜਾ ਕੈਲੰਡਰ ਹੈ ਅਸੀਂ ਵਰਤਦੇ ਹਾਂ। ਇਹ ਕੈਲੰਡਰ ਨੂੰ ਜੋਰਜੀਅਨ ਕੈਲੰਡਰ ਜਿਹੜਾ ਨਾਂ ਦਿੱਤਾ ਜਾਂਦਾ, ਕਿਉਂਕਿ ਪੋਪ ਜਿਹੜਾ ਇਹਨੇ ਜਨਵਰੀ 1 ਨੂੰ ਇਹ ਟ੍ਰਿਬਿਊਟ ਕੀਤਾ ਸੀਗੇ ਜੀਨਸ ਨੂੰ। ਹੁਣ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਜਨਵਰੀ 1 ਜਿਹੜੀ ਹੈ ਇਹਨੇ ਮਨਾਉਣੀ ਸ਼ੁਰੂ ਕਰੀ ਜੀਨਸ, ਜਿਹੜਾ ਕਿ ਰੋਮਨ ਗੋਡ ਆਫ ਬਿਗਨਿੰਗ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਔਰ ਇਹ ਮੰਨਿਆ ਜਾਂਦਾ ਵੀ ਜਿਹੜਾ ਇਹ ਰੋਮਨ ਗੋਡ ਹੈ, ਇਹ ਦੋ ਤਰਫ ਦੇਖ ਸਕਦਾ। ਇੱਕ ਪਾਸੇ ਤਾਂ ਇਹ ਜਿਹੜਾ ਭੂਤਕਾਲ ਨੂੰ ਦੇਖ ਸਕਦਾ, ਪਾਸਟ ਨੂੰ ਦੇਖ ਸਕਦਾ, ਦੂਸਰੇ ਪਾਸੇ ਭਵਿੱਖ ਦੇ ਵਿੱਚ ਵੀ। ਇਹਦੇ ਦੋ ਚਿਹਰੇ ਨੇ, ਇਹਦੇ ਦੋ ਮਤਲਬ ਫੇਸ ਨੇ। ਇੱਕ ਫੇਸ ਇਹਦਾ ਪਾਸਟ ਵੱਲ ਨੂੰ ਹੈ, ਦੂਸਰਾ ਫੇਸ ਇਹਦਾ ਫਿਊਚਰ ਵੱਲ ਨੂੰ ਹੈ। ਸੋ ਇਹ ਮੰਨਿਆ ਜਾਂਦਾ, ਇਸ ਕਰਕੇ ਜਨਵਰੀ 1 ਨੂੰ ਨਵੇਂ ਸਾਲ ਦੇ ਵਜੋਂ ਵੀ ਜਿਹੜਾ ਮਨਾਇਆ ਜਾਂਦਾ ਹੈ। ਤੇ ਪਹਿਲਾਂ ਪਹਿਰ ਤਾਂ ਜਿਹੜਾ ਗ੍ਰੇਟ ਬ੍ਰਿਟੇਨ ਸੀਗਾ, ਇਹਦਾ ਕਹਿੰਦੇ ਨੇ ਕਿ ਅੰਗਰੇਜ਼ਾਂ ਦਾ ਸੂਰਜ ਜਿਹੜਾ ਕਦੇ ਛੁਪਦਾ ਨਹੀਂ ਸੀ ਹੁੰਦਾ। ਉਹਦਾ ਵੱਡਾ ਕਾਰਨ ਇਹ ਸੀਗਾ ਕਿ ਇਹਨਾਂ ਨੇ ਰਾਜ ਹੀ ਬੜੇ ਦੇਸ਼ਾਂ ਦੇ ਉੱਤੇ ਕੀਤਾ ਸੀਗਾ। ਤੇ ਇਹਨੇ ਪਹਿਲਾਂ ਪਹਿਲਾਂ ਤਾਂ ਜਿਹੜਾ ਗ੍ਰੇਟ ਬ੍ਰਿਟੇਨ ਸੀ ਉਹਨੇ ਲਾਗੂ ਨਹੀਂ ਕਰਿਆ, ਤੇ ਨਾ ਹੀ ਜਿੱਥੇ ਇਹਦਾ ਆਪਣਾ ਦੇਸ਼ ਸੀ ਉੱਥੇ ਵੀ ਨਹੀਂ ਲਾਗੂ ਕਰਿਆ, ਨਾ ਹੀ ਜਿੱਥੇ ਇਹਦੀਆਂ ਜਿੱਥੇ ਜਿੱਥੇ ਇਹਨਾਂ ਨੇ ਰਾਜ ਇਹਨਾਂ ਦਾ ਵਿਛਿਆ ਹੋਇਆ ਸੀ, ਕਲੋਨੀਜ਼ ਬਣੀਆਂ ਹੋਈਆਂ ਸੀਗੀਆਂ, ਉੱਥੇ ਵੀ ਜਿਹੜਾ ਇਹਨਾਂ ਨੇ ਇਹ ਕੈਲੰਡਰ ਜਿਹੜਾ ਜੋਰਜੀਅਨ ਕੈਲੰਡਰ ਲਾਗੂ ਨਹੀਂ ਕੀਤਾ। ਤੇ ਫਿਰ ਇਹਨਾਂ ਨੇ ਵੀ ਲਾਗੂ ਜਿਹੜਾ 1552 ਈਸਵੀ ਦੇ ਵਿੱਚ ਲਾਗੂ ਕਰਤਾ। ਤੇ ਇਸ ਤਰੀਕੇ ਦੇ ਨਾਲ ਸਾਰੇ ਦੇਸ਼ਾਂ ਦੇ ਵਿੱਚ ਹੁਣ ਚਾਹੇ ਇਸਲਾਮ ਹੈ, ਇਸਲਾਮਿਕ ਕੰਟਰੀਜ਼ ਨੇ, ਚਾਹੇ ਜਿਹੜਾ ਵੀ ਦੇਸ਼ ਆ, ਉਹਦੇ ਵਿੱਚ ਹੁਣ ਲਗਭਗ ਸਾਰੀ ਜਗ੍ਹਾ ਦੇ ਉੱਤੇ ਪੂਰੇ ਵਰਲਡ ਦੇ ਵਿੱਚ ਇਹੀ ਜੋਰਜੀਅਨ ਕੈਲੰਡਰ ਦੇ ਰਾਹੀਂ ਹੀ ਸਾਰਾ ਕੁਝ ਜਿਹੜਾ ਉਹ ਹੁੰਦਾ ਹੈ, ਜਿਹਦੇ ਵਿੱਚ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਦਾ ਸਾਲ ਜਿਹੜਾ ਉਹ ਮੰਨਿਆ ਜਾਂਦਾ। ਉਹ ਗੱਲ ਵੱਖਰੀ ਹੈ ਵੀ ਜਿਹੜੀ ਇਹ ਜਿਹੜਾ ਹਿਸਟਰੀ ਹੈ ਨਿਊ ਈਅਰ ਸੈਲੀਬ੍ਰੇਸ਼ਨ ਦੀ, ਉਹ ਇਦੋਂ ਵੀ ਕੰਪਲੈਕਸ ਹੈ। ਉਹ ਇਦੋਂ ਕੰਪਲੈਕਸ ਇਸ ਕਰਕੇ ਆ ਕਿਉਂਕਿ ਨਿਊ ਈਅਰ ਸੈਲੀਬ੍ਰੇਸ਼ਨ ਜਿਹੜੀ ਆ ਉਹ ਹਰੇਕ ਦੇਸ਼ ਆਪਣੇ ਹਿਸਾਬ ਦੇ ਨਾਲ ਜਿਹੜਾ ਉਹਨਾਂ ਦੇ ਪੁਰਾਤਨ ਗ੍ਰੰਥ ਨੇ ਜਾਂ ਪੁਰਾਤਨ ਤੌਰ ਤਰੀਕੇ ਨੇ ਉਹਦੇ ਹਿਸਾਬ ਨਾਲ ਮਨਾਉਂਦਾ। ਹੁਣ ਜੇ ਆਪਾਂ ਨਵੇਂ ਸਾਲ ਦੀ ਗੱਲ ਕਰੀਏ ਤਾਂ ਆਪਾਂ ਨਵਾਂ ਸਾਲ 1 ਜਨਵਰੀ ਨੂੰ ਤਾਂ ਮਨਾ ਲੈਂਦੇ ਹਾਂ, ਕਹਿ ਦਿੰਦੇ ਹਾਂ ਵੀ 31 ਜਨਵਰੀ ਨੂੰ ਹੁਣ ਲਾਸਟ ਦਿਨ ਹੈ ਜੀ, ਅੱਜ ਨਵਾਂ ਸਾਲ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਰਿਹਾ। ਪਰ ਜੇ ਆਪਾਂ ਹਿੰਦੂ ਇਤਿਹਾਸ ਦੀ ਗੱਲ ਕਰੀਏ, ਉਹਦੇ ਵਿੱਚ ਵੀ ਆਪਾਂ ਨਵਾਂ ਸਾਲ ਜਿਹੜਾ 1 ਜਨਵਰੀ ਨੂੰ ਨਹੀਂ ਮਨਾਉਂਦੇ। ਤੇ ਉਸ ਤੋਂ ਇਲਾਵਾ ਜੇ ਸਿੱਖੀਜ਼ਮ ਦੀ ਗੱਲ ਕਰੀਏ, ਆਪਾਂ 1 ਜਨਵਰੀ ਤੋਂ ਨਹੀਂ ਮਨਾਉਂਦੇ। ਉਸੇ ਤਰ੍ਹਾਂ ਜਾਪਾਨ ਦੇ ਵਿੱਚ ਵੀ ਜਿਹੜਾ 1 ਜਨਵਰੀ ਤੋਂ ਨਵਾਂ ਸਾਲ ਜਿਹੜਾ ਉਹ ਨਹੀਂ ਮੰਨਦੇ ਉਹ। ਉਸੇ ਤਰ੍ਹਾਂ ਚਾਈਨਾ ਦੇ ਵਿੱਚ ਵੀ ਹੈ। ਬਹੁਤ ਸਾਰੇ ਦੇਸ਼ ਨੇ ਜਿਹੜੇ ਨਿਊ ਈਅਰ ਸੈਲੀਬ੍ਰੇਸ਼ਨ 1 ਜਨਵਰੀ ਨੂੰ ਨਹੀਂ ਮਨਾਉਂਦੇ। ਪਰ ਇਹ ਹੈ ਵੀ ਜਿਹੜਾ ਜਾਰਜੀਅਨ ਕੈਲੰਡਰ ਹੈ, ਇਹ ਪੂਰੇ ਵਰਲਡ ਦੇ ਵਿੱਚ ਜਿਹੜਾ ਹੁਣ ਲਾਗੂ ਕੀਤਾ ਹੋਇਆ, ਉਹ ਉਸੇ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਆਪੋ ਆਪਣੇ ਹਿਸਾਬ ਦੇ ਨਾਲ ਵਰਲਡ ਲੈਵਲ ਦੇ ਉੱਤੇ ਜਿਹੜਾ ਜਸ਼ਨ ਹੈ, ਆਪਾਂ ਨੂੰ 1 ਜਨਵਰੀ ਨੂੰ ਜਾਂ 31 ਦਸੰਬਰ ਨੂੰ ਤੇ 1 ਜਨਵਰੀ ਨੂੰ ਜਿਹੜਾ ਉਹ ਨਵੇਂ ਸਾਲ ਦਾ ਜਿਹੜਾ ਜਸ਼ਨ ਸਾਨੂੰ ਦੇਖਣ ਨੂੰ ਮਿਲਦਾ। ਸੋ ਸਭ ਤੋਂ ਪਹਿਲਾਂ ਜਿਹੜਾ ਨਵਾਂ ਸਾਲ ਹੈ, ਉਹ ਮਨਾਇਆ ਗਿਆ 2000 BC ਦੇ ਵਿੱਚ ਮੈਸੋਪੋਟਾਮੀਆ। ਜਿਹੜੇ ਹਿਸਟਰੀ ਪੜ੍ਹਦੇ ਨੇ, ਉਹ ਇਸ ਨਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਜਾਣਦੇ ਵੀ ਹੋਣਗੇ। ਮੈਸੋਪੋਟਾਮੀਆ ਜਿਹੜਾ ਕਿ ਅੱਜ ਕੱਲ੍ਹ ਇਰਾਕ ਦੇ ਵਿੱਚ ਇਹ ਪੈ ਜਾਂਦਾ ਹੈ। ਤੇ 2000 BC ਦੇ ਵਿੱਚ ਸਭ ਤੋਂ ਪਹਿਲੀ ਵਾਰ ਜਿਹੜਾ ਨਵੇਂ ਸਾਲ ਨੂੰ ਜਿਹੜਾ ਸੈਲੀਬ੍ਰੇਸ਼ਨ ਜਿਹੜੀ ਹੈ ਨਵੇਂ ਸਾਲ ਦੀ ਕੀਤੀ ਗਈ, ਉਹ ਮੈਸੋਪੋਟਾਮੀਆ ਦੇ ਵਿੱਚ ਕੀਤੀ ਗਈ 2000 BC ਦੇ ਵਿੱਚ। ਅੱਜ ਕੱਲ੍ਹ ਇਹ ਮੈਸੋਪੋਟਾਮੀਆ ਜਿਹੜਾ ਅੱਜ ਦੇ ਏਰੀਏ ਦੇ ਵਿੱਚ ਆਪਾਂ ਜੇ ਦੇਖੀਏ ਵੀ ਅੱਜ ਕਿੱਥੇ ਹੈ, ਤਾਂ ਇਹ ਇਰਾਕ ਦੇ ਵਿੱਚ ਪੈਂਦਾ ਹੈ। ਸੋ ਉੱਥੋਂ ਸ਼ੁਰੂਆਤ ਹੁੰਦੀ ਹੈ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੀ। ਆਪਾਂ ਫੇਰ ਕਹਿੰਦੇ ਹਾਂ ਕਿ ਜਾਰਜੀਅਨ ਕੈਲੰਡਰ ਦੇ ਤੌਰ ਦੇ ਉੱਤੇ ਆਪਾਂ ਇਹ ਨਵਾਂ ਸਾਲ ਜਿਹੜਾ ਉਹ ਮਨਾਉਂਦੇ ਹਾਂ। ਸੋ ਇੰਨੀਆਂ ਕੁ ਗੱਲਾਂ ਬਾਤਾਂ ਫੇਰ ਆਪਾਂ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।